ਦੇ ਅੰਦਰ ਆ ਚੁੱਕੇ ਹਾਂ ਤੇ ਇੱਥੇ ਆ ਕੇ ਹੁਣ ਦਰਸ਼ਨ ਮੇਲੇ ਕਰਦੇ ਹਾਂ ਆਪ ਵੀ ਤੇ ਤੁਹਾਨੂੰ ਵੀ ਕਰਾਣੇ ਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਤਪ ਸਥਾਨ ਸ਼੍ਰੀ ਭੋਰਾ ਸਾਹਿਬ। ਸੋ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ। ਭਗਤੀ ਕੀਤੀ ਸੀ ਭੋਰਾ ਸਾਹਿਬ ਕਰੋ। ਬਾਬਾ ਬਕਾਲਾ ਗੁ- ਸਾਹਿਬ ਗੁਰਦੁਆਰਾ ਜੀ ਐਕਸਪਲੋਰ ਕਰਾਂਗੇ। ਪੂਰੀ ਜੀ ਐਕਟਿਵਾ ਲਾਣ ਚੱਲ ਚੁੱਕੇ ਨੇ ਪਾਰਕਿੰਗ 'ਚ। ਚਲੋ ਜੀ, ਸਾਨੂੰ ਬੱਸ ਮਿਲ ਗਈ ਆ ਰੋਡਵੇ ਦੀ, ਆਪਾਂ ਬਹਿ ਲੱਗੇ ਆ ਅੰਦਰ। ਫੁੱਲੇ ਵੇਚਣ ਵਾਲਾ ਦੋ ਵਜੇ ਬਾਬਾ ਬਕਾਲਾ ਬਕਾਲਾ ਅ, ਬਟਾਲੇ ਤੋਂ ਬਾਬਾ ਬਕਾਲੇ ਦੀ ਦੂਰੀ ਲਗਭਗ ਬੱਤੀ ਕਿਲੋਮੀਟਰ ਆ।
ਇਹ ਬੁੱਝਾ ਸਿੰਘਾਂ ਨੂੰ ਕਿ
ਲੋ ਜੀ, ਇਹ ਇੱਥੋਂ ਦਾ ਗੁਰਦੁਆਰਾ ਬਾਬਾ ਬਕਾਲਾ ਸਾਹਿਬ। ਲੋ ਜੀ, ਐਂਟਰੈਂਸ ਕਰਦੇ ਆ, ਕਿੰਨੀ ਪਿਆਰੀ ਲੱਗੀ ਹੋਈ ਹੈ guru gobind singh ji ਦੀ। ਧੰਨਵਾਦ। ਲੋ ਜੀ, ਇੱਥੇ ਚਾਹ ਦਾ ਪ੍ਰਸ਼ਾਦ ਦੇ ਨਾਲ ਆ ਸਨੈਕਸ ਸੰਗਤਾਂ ਵਿੱਚ ਵਰਤਾਏ ਜਾ ਰਹੇ ਨੇ। ਲੋ ਜੀ, ਸੰਗਤਾਂ ਦੇਖੋ ਦਰਸ਼ਨ ਕਰਨ ਆਈਆਂ ਹੋਈਆਂ। ਆਪਾਂ ਦਰਸ਼ਨ ਕਰਾਂਗੇ ਹੁਣ ਸੰਗਤਾਂ ਬਾਬਾ ਜੀ ਦੇ ਅੰਦਰ ਜਾ ਕੇ। ਦੇਖੋ ਸੰਗਤਾਂ ਦਾ ਇਕੱਠ। ਨੂੰ ਨਵੇਂ ਵਲੌਗ ਤੁਹਾਡਾ ਸਵਾਗਤ ਹੈ। Welcome back to my channel Rangli Duniya ਇੱਕੀ। ਸੋ I hope ਤੁਸੀਂ ਸਾਰੇ ਘੈਂਟ ਹੋਵੇਗੇ ਵਾਹਿਗੁਰੂ ਦੀ ਕਿਰਪਾ ਨਾਲ। ਸੋ ਅੱਜ ਆਪਾਂ ਜਾ ਰਹੇ ਹਾਂ ਇੱਕ ਨਵੇਂ ਟੂਰ ਤੇ। ਸੋ ਨਾਲ ਅੱਜ ਮੇਰੇ ਨਾਲ ਆ ਗਗਨਦੀਪ ਸਿੰਘ ਜੀ। ਸੋ ਅੱਜ ਆਪਾਂ ਜਾ ਰਹੇ ਹਾਂ ਬਾਬਾ ਬਕਾਲਾ ਦਰਸ਼ਨ ਕਰਨ। So now we are going to bus stand. ਸਭ ਤੋਂ ਪਹਿਲਾਂ ਆਪਾਂ ਬੱਸ ਸਟੈਂਡ ਜਾਵਾਂਗੇ, ਉੱਥੋਂ ਬੱਸ ਫੜਾਂਗੇ। ਚੁੱਕੇ ਹਾਂ ਆਪਣੇ ਬਟਾਲਾ ਸ਼ਹਿਰ ਚੋਂ ਤੇ ਦੇਖੋ ਇਹ ਲੀਕ ਵਾਲਾ ਤਲਾਅ ਹੈ। ਸੋ ਗਗਨ ਜੀ ਆਪਣੀ ਚਲਾ ਰਹੇ ਨੇ Activa. So we are very excited to go to, ਅੱਜ ਆਪਾਂ ਬਾਬਾ ਬਕਾਲਾ ਗੁ- ਸਾਹਿਬ ਗੁਰਦੁਆਰਾ ਜੀ ਐਕਸਪਲੋਰ ਕਰਾਂਗੇ ਤੇ ਉੱਥੋਂ ਦਾ ਤੁਹਾਨੂੰ ਇਤਿਹਾਸ ਨਾਲ ਰੂਬਰੂ ਕਰਾਵਾਂਗੇ। ਸੋ ਬਣੇ ਰਹੋ ਵੀਡੀਓ ਦੇ ਵਿੱਚ। ਸੋ ਪਹੁੰਚ ਚੁੱਕੇ ਹਾਂ ਬੱਸ ਸਟੈਂਡ। ਆ ਸਾਡਾ ਬੱਸ ਸਟੈਂਡ ਆ ਬਟਾਲੇ ਦਾ। ਸੋ ਲੋ ਜੀ, ਐਕਟਿਵਾ ਲਾਉਣ ਲੱਗਿਆ ਪਾਰਕ 'ਚ ਤੇ ਵੇਖੋ ਯਾਰ, ਸੰਡੇ ਕਰਕੇ ਪੂਰੀ ਪਾਰਕਿੰਗ ਫੁੱਲ ਹੋਈ ਪਈ ਆ ਬੱਸ ਸਟੈਂਡ। ਚੱਲਾ ਆ ਇੰਸਾਪੁਰੀ ਆ ਜੀ, ਐਕਟਿਵਾ ਲਾਉਣ ਚੱਲ ਚੁੱਕੇ ਨੇ ਪਾਰਕਿੰਗ 'ਚ। ਸੋ ਲਗਾਉਣ ਜਾ ਰਹੇ ਆ। ਲੋ ਜੀ, ਐਕਟਿਵਾ ਦੀ ਮਿਲ ਗਈ ਪਰਚੀ ਸਾਨੂੰ। ਨੇ ਪਾਰਕਿੰਗ ਚਲਾ ਦਿੱਤੀ ਆ ਤਾਂ now we are going to take bus. Jalandhar ਵਾਲੀ ਬੱਸ ਫੜਾਂਗੇ। ਫਾਈਨਲੀ ਸਾਨੂੰ ਬੱਸ ਮਿਲ ਗਈ ਆ ਰੋਡਵੇ ਦੀ, ਆਪਾਂ ਬਹਿ ਲੱਗੇ ਆ ਅੰਦਰ। ਸੋ ਬਾਬਾ ਬਕਾਲਾ ਤੱਕ ਦੇਖਦਾ ਤੁਹਾਨੂੰ ਰਸਤਾ ਮਿਲ ਤੇ ਇਹ ਸਾਡਾ ਬਟਾਲੇ ਦਾ ਬੱਸ ਸਟੈਂਡ ਆ। ਚਲੋ ਜੀ, ਬੈਠਣ ਲੱਗੇ ਆਪਾਂ ਬੱਸ 'ਚ। ਹੈਗੀ ਸੀਟ ਇੱਥੇ ਬਹਿ ਜਾ। ਦੀਪ ਸਿੰਘ ਜੀ ਤੇ ਮੈਂ ਬੈਠ ਚੁੱਕੇ ਆ ਬੱਸ 'ਚ। ਆ ਗਿਆ ਫੁੱਲੇ ਵੇਚਣ ਵਾਲਾ।
ਇਹ ਬੁੱਝਾ ਸਿੰਘਾਂ ਨੂੰ ਕਿ।
ਬਾਬਾ ਬਕਾਲਾ ਅ, ਬਟਾਲੇ ਤੋਂ ਬਾਬਾ ਬਕਾਲੇ ਦੀ ਦੂਰੀ ਲਗਭਗ ਬੱਤੀ ਕਿਲੋਮੀਟਰ ਆ। ਜੋ ਲੋ ਜੀ, ਬੱਸ ਸਾਡੀ ਨਿਕਲ ਚੁੱਕੀ ਹੈ। ਭਾਈ ਦੋ ਵਜੇ ਬਾਬਾ ਬਕਾਲਾ। ਪੰਜਾਹ ਰੁਪਏ ਲੱਗੇ ਬਾਬਾ ਬਕਾਲਾ ਦੇ ਇੱਕ ਜਣੇ ਤੇ। ਬੱਸ ਸਾਡੀ ਉੜਦੀ ਜਾ ਰਹੀ ਹੈ ਹਵਾ 'ਚ ਤੇ ਆਪਾਂ ਬਸ ਥੋੜੀ ਦੇਰ 'ਚ ਪਹੁੰਚ ਜਾਣਾ ਬਾਬਾ ਬਕਾਲਾ ਸਾਹਿਬ। ਆਪਾਂ ਧੰਨ ਗੁਰੂ ਰਾਮਦਾਸ ਬਾਬਾ ਬਕਾਲਾ। ਬੱਸ ਸਾਨੂੰ ਲਾ ਤੇ ਕਿੱਧਰ ਆ ਹੁਣ? ਉੱਧਰ ਜਾਣਾ। ਸੋ ਚਲੋ। ਸੋ ਲੋ ਜੀ, ਫਾਈਨਲੀ ਗਗਨ ਤੇ ਮੈਂ ਪਹੁੰਚ ਚੁੱਕੇ ਹਾਂ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਗੁਰਦੁਆਰਾ ਬਾਬਾ ਬਕਾਲਾ ਸਾਹਿਬ।
ਸਾਹਮਣੇ ਪਵਿੱਤਰ ਦੇ ਗੇਟ ਦੇਖ ਰਹੇ ਹੋ ਔਰ ਉੱਥੋਂ ਆਪਾਂ ਐਂਟਰੈਂਸ ਕਰਨੀ ਆ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰੇ ਦੇ ਅੰਦਰ, ਬਾਬਾ ਬਕਾਲਾ ਸਾਹਿਬ। ਐਂਟਰੈਂਸ ਕਰਦੇ ਆ, ਅੰਦਰ ਲੈ ਕੇ ਚੱਲਦੇ ਆ ਤੁਹਾਨੂੰ। ਲੋ ਜੀ, ਐਂਟਰੈਂਸ ਕਰਦੇ ਆ, ਕਿੰਨੀ ਪਿਆਰੀ ਲੱਗੀ ਹੋਈ ਹੈ, ਕਿੰਨੀ ਰੌਣਕ ਹੈ ਤੇ ਸੰਡੇ ਇੱਥੇ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਦਰਸ਼ਨ ਮੇਲੇ ਕਰਨ ਬਾਬਾ ਜੀ ਦੇ ਘਰੇ। ਸਰੋਵਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਬਾ ਬਕਾਲਾ ਸਾਹਿਬ ਸਰੋਵਰ ਦੇ ਵੀ ਜਾ ਕੇ ਦਰਸ਼ਨ ਕਰਨ। ਜੀ ਹੁਣ ਆਪਾਂ ਇੱਥੇ ਆਪਣੇ ਜੋੜੇ ਜਮ੍ਹਾਂ ਕਰਾਵਾਂਗੇ ਤੇ ਸੰਗਤ ਦਾ ਇਕੱਠ ਦੇਖੋ ਯਾਰ, ਕਿੰਨੀ ਸੰਗਤ ਆਈ ਹੋਈ ਆ ਇੱਥੇ। ਤੇ ਇੱਥੋਂ ਦਾ ਜੋੜਾ ਘਰ ਆ ਤੇ ਨਾਲ ਹੀ ਸਰੋਵਰ ਵੀ ਆ ਇੱਧਰ। ਸੋ ਇੱਥੇ ਆਪਾਂ ਹੁਣ ਕਰਾਨੇ ਆਪਣੇ ਜੋੜੇ ਜਮ੍ਹਾਂ। ਮਨਦੀਪ ਸਿੰਘ ਜੀ ਜੋੜੇ ਕਰਾ ਰਹੇ ਨੇ, ਨਾਲ ਹੀ ਕਰ ਦਿਓ ਬਾਬਾ ਜੀ। ਜੋੜੇ ਜਮ੍ਹਾਂ ਕਰਾਤੇ ਆ ਤੇ ਜਾ ਰਹੇ ਆ ਸਰੋਵਰ ਤੇ। ਇੱਥੋਂ ਦਾ ਪਵਿੱਤਰ ਸਰੋਵਰ ਆ, ਦੇਖੋ ਕਿੱਡਾ ਵੱਡਾ। ਧੰਨਵਾਦ। ਤਾਂ ਇੱਥੇ ਸੇਵਾ ਕਰ ਰਹੀਆਂ ਨੇ, ਦੇਖੋ। ਲੋ ਜੀ, ਇੱਥੇ ਚਾਹ ਦਾ ਪ੍ਰਸ਼ਾਦ ਤੇ ਨਾਲ ਆ ਸਨੈਕਸ ਸੰਗਤਾਂ ਵਿੱਚ ਵਰਤਾਏ ਜਾ ਰਹੇ ਨੇ। ਆ ਦੇਖੋ ਜੀ, ਇੱਥੇ ਸੇਵਾ ਕਰਦੇ ਪਏ ਨੇ ਸੰਗਤਾਂ, ਦੇਖੋ ਸੇਵਾਦਾਰ ਇੱਥੋਂ ਦੇ। ਲੋ ਜੀ, ਗੁਰਦੁਆਰਾ ਸਾਹਿਬ ਦੀ ਐਂਟਰੈਂਸ ਕਰਦੇ ਅੰਦਰ ਦਰਸ਼ਨ ਕਰਨ ਚੱਲੇ ਆਪਾਂ। ਇਕੱਠ ਕਿੰਨਾ ਹੈ। ਇਹਦੇ ਅੰਦਰ ਆ ਚੁੱਕੇ ਆ ਤੇ ਇੱਥੇ ਆ ਕੇ ਹੁਣ ਦਰਸ਼ਨ ਮੇਲੇ ਕਰਦੇ ਆ ਆਪ ਵੀ ਤੇ ਤੁਹਾਨੂੰ ਵੀ ਕਰਾਣੇ ਆ। ਤੇ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਹੈਗਾ ਵਾ ਇੱਥੇ, ਬਹੁਤ ਜ਼ਿਆਦਾ ਸੰਗਤ ਇੱਥੇ ਦਰਸ਼ਨ ਕਰਨ ਆਈ ਹੋਈਆਂ ਨੇ। ਸੋ ਅੰਦਰ ਚੱਲਦੇ ਆ ਹੁਣ, ਪੈਰ ਜਿਹੜਾ ਕਰ ਲਈਏ। ਸਾਰੇ ਸੰਗਤਾਂ। ਸਲੋ ਜੀ, ਸੰਗਤਾਂ ਦੇਖੋ ਦਰਸ਼ਨ ਕਰਨ ਆਈਆਂ ਹੋਈਆਂ। ਦਰਸ਼ਨ ਕਰਾਂਗੇ ਹੁਣ ਸੰਗਤਾਂ ਬਾਬਾ ਜੀ ਦੇ ਅੰਦਰ ਜਾ ਕੇ। ਦੇਖੋ ਸੰਗਤਾਂ ਦਾ ਇਕੱਠ।
ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਨਾਮ ਸਦਾ ਸਤਨਾਮ। ਤੁਮ ਹੀ ਪ੍ਰਤਪਾਲ, ਹਮ ਬਾਰਕ ਤੁਮਰੇ ਤਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਆਇ ਖਸਮ ਹਮਾਰੇ।
ਲਓ ਜੀ, ਹੁਣ ਆਪਾਂ ਅੰਦਰ ਜਾਂਦੇ ਆ ਜਿੱਥੇ ਬਾਬਾ ਜੀ ਨੇ ਭਗਤੀ ਕੀਤੀ ਸੀ। ਲੋ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਪ ਸਥਾਨ ਸ੍ਰੀ ਭੋਰਾ ਸਾਹਿਬ। ਸੋ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਅੰਦਰ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਲੋ ਜੀ, ਇੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਭਗਤੀ ਕੀਤੀ ਸੀ ਇਸ ਭੋਰਾ ਸਾਹਿਬ 'ਚ। ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅੰਦਰ ਜਾ ਕੇ। ਲੋ ਜੀ, ਇਹ ਬਾਬਾ ਜੀ ਦਾ ਪਵਿੱਤਰ ਸਥਾਨ।
ਪਵਿੱਤਰ ਸਥਾਨ ਜਿੱਥੇ ਬਾਬਾ ਜੀ ਨੇ ਛੱਬੀ ਸਾਲ ਭਗਤੀ ਕੀਤੀ ਸੀ, ਭੋਰਾ ਸਾਹਿਬ। ਕਰੋ ਦਰਸ਼ਨ। ਲੋ ਜੀ, ਦਰਸ਼ਨ ਕਰਨ ਤੋਂ ਬਾਅਦ ਹੁਣ ਪ੍ਰਸ਼ਾਦ ਛਕਣ ਲੱਗੇ ਤੇ ਪ੍ਰਸ਼ਾਦ ਦੀ ਦੇਗ ਤੇ ਸੰਗਤਾਂ ਛਕ ਰਹੀਆਂ। ਸੋ ਗਗਨ ਜੀ ਵੀ ਲੱਗ ਗਏ ਲਾਈਨ 'ਚ। ਲੋ ਜੀ, ਬਾਬਾ ਜੀ ਦੇ ਦੇਗ ਪ੍ਰਸ਼ਾਦ ਲਿਆ ਹੈ। ਲੋ ਜੀ, ਗੁਰੂ ਘਰ ਦਾ ਨਿਸ਼ਾਨ ਸਾਹਿਬ ਦੇਖੋ। ਤੇ ਕੀ ਨਾਮ ਬਾਈ ਤੇਰਾ?
ਅਭੀਰਾਜ।
ਅਭਿਰਾਜ। ਕਿੱਥੋਂ ਬਾਈ ਤੂੰ, ਕਿੱਥੋਂ? ਹਾਂ, ਹਸਨਪੁਰ ਤੋਂ। ਓਕੇ। ਤੇ ਛਬੀਲ ਦਾ ਲੰਗਰ ਲੱਗਾ ਹੈ। ਸੰਗਤ ਗੁਰੂ ਘਰ ਦਾ ਇਤਿਹਾਸ ਹੈ ਇੱਥੋਂ ਦਾ। ਸੋ ਮੇਰੇ ਵੀਰ ਭੈਣ ਭਰਾ, ਪੋਸਟ ਕਰਕੇ ਵੀਡੀਓ ਤੁਸੀਂ ਆਹ ਸਾਰਾ ਇਤਿਹਾਸ ਪੜ੍ਹ ਲਿਓ। ਬਾਕੀ ਹੋਰ ਵੀ ਰੂਬਰੂ ਰੂਪ ਕਰਾਨੇ ਆ, ਕਿਸੇ ਕੋ ਪੁੱਛਦੇ ਆ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਜੀ ਤੁਹਾਨੂੰ ਇੱਥੋਂ ਦਾ ਇਤਿਹਾਸ ਰੂਬਰੂ ਰੂਪ ਕਰਨਗੇ। ਸੋ ਬਾਬਾ ਜੀ, ਇਸ ਇਤਿਹਾਸ ਬਾਰੇ ਥੋੜੇ ਚਾਨਣਾ ਪਾਓ ਸਾਡੀ ਸਾਧ ਸੰਗਤ ਨੂੰ।
ਚਾਨਣਾ ਬਾਬਾ ਜੀ, ਮੈਂ ਤੇ ਨਾ ਨਾ ਗ੍ਰੰਥੀ ਆ ਤੇ ਨਾ ਮੈਂ ਕਥਾਵਾਚਕ ਆ, ਮੈਂ ਤੇ ਅਨਪੜ੍ਹ ਬੰਦਾ ਏ, ਪਰ ਮੈਂ ਗੁਰੂ ਨੂੰ ਇੱਥੇ ਹਾਜ਼ਰ ਸਮਝਦਾ ਤੇ ਬਾਕੀ ਪੁਰਾਣਾ ਸਬੂਤ ਇਹਨਾਂ ਦਾ ਇੰਨਾ ਕੁ ਹੈਗਾ ਹੈ ਵੀ ਇਹ ਮਹਾਰਾਜ ਜਿਹੜੇ ਹੀ ਇਹ ਭੋਰਾ ਸਾਹਿਬ 'ਚ ਰਹਿੰਦੇ ਸੀ, ਉਹ ਇੱਕ ਵਪਾਰੀ ਹਾਜੀ ਦਾ ਮਹਿਲ ਬਣਿਆ ਵਪਾਰੀ ਦਾ ਪਰੇ ਪੰਜ ਮੰਜ਼ਲਾ, ਤੇ ਉਹ ਉਹ ਉੱਥੇ ਵਪਾਰੀ ਜਿਹੜਾ ਆ ਉਹਨੇ ਉਧਰੋਂ ਸੌਦਾ ਲਿਆਂਦਾ ਬੇੜੇ ਦੇ ਵਿੱਚ ਰੱਖ ਕੇ ਤੇ ਵਿੱਚ ਹੀ ਨਿਆਣੇ ਸਿਆਣੇ ਬਹਾਤੇ, ਤੇ ਉਹ ਬੇੜਾ ਜਿਹੜਾ ਸੀ ਉਹਦਾ ਵਾ ਵਗੀ ਤੇ ਡੁੱਬਣ ਲੱਗਾ। ਕੋਈ ਐਸਾ ਚਾਂਸ ਹੋ ਗਿਆ, ਵਿੱਚ ਪਾਣੀ ਪੈ ਗਿਆ ਬੇੜੇ ਬੇੜੇ ਦੇ ਵਿੱਚ ਕੁਝ ਪਾਣੀ ਪੈ ਗਿਆ ਤੇ ਉਹਦਾ ਲਾਰਾ ਵੱਜਾ ਤੇ ਉਹ ਬੇੜਾ ਡੁੱਬ ਕੇ ਸਭ ਕੁਛ ਹੀ ਗਾਂਹ ਚੱਲਿਆ ਸੀ। ਫਿਰ ਉਹਦੇ ਵਿੱਚ ਇੱਕ ਬੰਦਾ ਬੈਠਾ, ਉਹਨੇ ਆਖਿਆ ਵੀ ਤੂੰ ਸਾਰੇ ਗੁਰੂਆਂ ਨੂੰ ਯਾਦ ਕਰਦਾ ਹੈ, ਗੁਰੂ ਤੇਗ ਬਹਾਦਰ ਨੂੰ ਵੀ ਯਾਦ ਕਰ। ਉਹਨੇ ਆਖਿਆ ਮੈਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਇਹ ਨਾਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਮੈਂ ਵਪਾਰੀ ਹਾਂ ਤੇ ਮੈਂ ਬੇਨਤੀ ਕਰਦਾ ਹਾਂ ਵੀ ਮੈਂ ਪੰਜ ਸੌ ਮੋਹਰ ਤੁਹਾਨੂੰ ਚੜਾਊਂਗਾ ਦਾਦਾ ਜੀ, ਤੇ ਮੈਨੂੰ ਇੱਥੋਂ ਬਚਾਓ, ਮੇਰਾ ਬੇੜਾ ਬੰਨੇ ਲਾਓ। ਫਿਰ ਇਹ ਮਹਾਰਾਜ ਜਿਹੜੇ ਸੀ ਤੇਗ ਬਹਾਦਰ ਪਾਤਸ਼ਾਹ, ਇਹ ਪਵਨ ਰੂਪ ਦੇ ਵਿੱਚ ਗਏ। ਨਿਰੰਕਾਰ ਦੀ ਜੋਤ ਸੀ ਨਾ, ਤੇ ਕਿਸੇ ਨੂੰ ਥੋੜਾ ਦੀਦੇ ਸੀ, ਤੇ ਉਹ ਨਿਰੰਕਾਰ ਦੀ ਜੋਤ ਸੀ ਤੇ ਤੇਗ ਬਹਾਦਰ ਜਿਹੜੇ ਆ ਉੱਥੇ ਅੱਪੜ ਗਏ ਤੇ ਪਵਨ ਰੂਪ ਦੇ ਵਿੱਚ ਉਹ ਫਿਰ ਦਰਿਆ ਜਿਹੜਾ ਉਹਦੇ ਪਾਣੀ ਥੱਲੇ ਹੋ ਕੇ ਦੋਨਾਂ ਮੋਢਾ ਡਾਹ ਕੇ ਤੇ ਉਹਦਾ ਬੇੜਾ ਬੰਨੇ ਲਾਤਾ। ਬੇੜਾ ਬੰਨੇ ਲਾਤਾ। ਉਹਨੇ ਆਖਿਆ ਬੜੀ ਖੁਸ਼ੀ ਦੇ ਵਿੱਚ ਮੈਂ ਅੱਜ ਤੋਂ ਮਾਰੀ ਗਿਆ ਹਾਂ, ਸਭ ਕੁਝ ਸੌਦਾ ਵੀ ਗਿਆ ਸੀ, ਤੇ ਉਹ ਮੈਂ ਬਾਬੇ ਨੂੰ ਹੁਣ ਪੰਜ ਸੌ ਮੋਹਰ ਦੇ ਆਵਾਂ। ਕਿਸੇ ਨੇ ਦੱਸ ਦਿੱਤਾ ਸੀ ਵੀ ਬਾਬਾ ਬਾਬੇ ਬਕਾਲੇ।
ਉਹਨੇ ਫਿਰ ਬਾਬੇ ਬਕਾਲੇ ਜਦੋਂ ਦੱਸਿਆ, ਉਹ ਵੀ ਸਾਧੂ ਹੀ ਕੋਈ ਜਿਹਨੇ ਦੱਸਿਆ ਵੀ ਬਾਬਾ ਬਾਬੇ ਬਕਾਲੇ ਆ, ਤੇ ਉਹ ਸਾਧੂ ਦੇ ਸ਼ਬੂ ਮੰਨਣ ਦੇ ਉੱਤੇ ਉਹਨਾਂ ਨੇ ਵਚਨ ਕੀਤਾ ਵੀ ਇਹ ਜੇ ਬਾਬੇ ਬਕਾਲੇ ਨੇ ਤੇ ਮੈਂ ਫਿਰ ਉਹਨਾਂ ਨੂੰ ਮੋਹਰਾਂ ਚੜਾਵਾਂ। ਜਦੋਂ ਮੋਹਰਾਂ ਲੈ ਕੇ ਆਇਆ ਉਹ ਵਪਾਰੀ, ਤੇ ਇੱਥੇ ਬਾਈ ਮੰਜੀਆਂ ਡੱਠੀਆਂ ਸੀ। ਉਹਨੇ ਆਖਿਆ ਹੁਣ ਕੀ ਕਰਾਂ, ਮੈਨੂੰ ਸਬੂਤ ਨਹੀਂ ਮਿਲਣਾ ਬਾਈਆਂ ਦੇ ਵਿੱਚ ਕਿਹੜਾ ਬਾਬਾ ਹੈ। ਉਹਨੇ ਉਹਨੂੰ ਫਿਰ ਸਿਆਣਪ ਕਿਸੇ ਨੇ ਦੇ ਦਿੱਤੀ, ਤੁਹਾਡੇ ਵਰਗੇ ਸਿਆਣੇ ਬੰਦੇ ਨੇ, ਭਈ ਤੂੰ ਜਿਹੜਾ ਬਾਬ ਕਿੰਨੀ ਮੋਹਰ ਸੁੱਖੀ ਆ? ਉਹਨੇ ਆਖਿਆ ਮੈਂ ਪੰਜ ਸੌ। ਉਹਨੇ ਆਖਿਆ ਤੂੰ ਸਾਰਿਆਂ ਨੂੰ ਇੱਕ ਇੱਕ ਮੋਹਰ ਦੇਈ ਜਾ, ਪੰਜ ਪੰਜ ਮੋਹਰਾਂ ਦੇਈ ਜਾ, ਤੇ ਇਹ ਇਹ ਜਿਹੜਾ ਹੋਊਗਾ ਤੇ ਬਾਬਾ ਤੇਰਾ ਸਹੀ, ਉਹ ਆਪੇ ਬੋਲ ਪਊਗਾ ਜਿਹਨੇ ਬੇੜਾ ਬੰਨੇ ਲਾਇਆ। ਉਹਨੇ ਫਿਰ ਉਹ ਜਿਹੜੀਆਂ ਬਾਈ ਮੰਜੀਆਂ ਸੀ ਉਹਨਾਂ ਨੂੰ ਉਹ ਆਪਣੀਆਂ ਮੋਹਰਾਂ ਦੇਈ ਆਇਆ ਦੋ ਦੋ ਚਾਰ ਚਾਰ, ਤੇ ਉਹ ਬੜੇ ਖੁਸ਼ ਉਹਨੇ ਤੇ ਹੋ ਗਏ। ਇੱਥੇ ਫਿਰ ਉਹ ਆਪ ਉਹ ਵੀ ਹੁੱਸ ਗਿਆ ਵੀ ਬਾਬੇ ਲੱਭਦੇ ਨਹੀਂ। ਇੱਥੇ ਇੱਕ ਮੁੰਡਾ ਭੇਡਾਂ ਭੂਡਾਂ ਚਾਰਦਾ ਸੀ ਉਹਨਾਂ ਸਮਿਆਂ ਦੇ ਵਿੱਚ, ਯਾੜਾਂ ਹੀ ਹੁੰਦੀਆਂ ਸੀ ਕੱਚੇ ਰਾਹ। ਉਹਨੇ ਆਖਿਆ ਵੀ ਕਾਕਾ ਇੱਥੇ ਕੋਈ ਤੂੰ ਪਿੰਡ 'ਚ ਫਿਰਦਾ ਆ, ਭੇਡਾਂ ਚਾਰਦਾ ਆ, ਲਾਗੇ ਬੰਨੇ ਕੋਈ ਹੋਰ ਬਾਬਾ ਹੈਗਾ ਆ ਇਹਨਾਂ ਬਾਈਆਂ ਬਾਬਿਆਂ ਤੋਂ ਬਗੈਰ? ਕੋਈ ਵੀ ਬਾਬਾ ਹੋਵੇ ਜਾਂ ਕੋਈ ਸਾਧੂ ਹੋਵੇ ਇਸ ਪਿੰਡ 'ਚ ਲਾ ਲਾ ਤੇ ਜਾਂ ਗੁਰਦੁਆਰੇ ਦੇ ਵਿੱਚ ਲਾ ਲਾ, ਵੀ ਕੋਈ ਬੰਦਾ ਦੱਸ ਵੀ ਹੈਗਾ ਭਗਵੇਂ ਲੀੜਿਆਂ ਵਾਲਾ ਜਾਂ ਕੋਈ ਸਾਧੂ ਭਗਤੀ ਕਰਨ ਵਾਲਾ। ਉਹਨੇ ਆਖਿਆ ਇੱਕ ਹੈਗਾ ਤੇਗਾ, ਉਹਦਾ ਨਾਂ ਆ, ਤੇ ਉਹ ਕਿੱਥੇ ਭੋਰਾ ਸਾਹਿਬ 'ਚ ਰਹਿੰਦਾ।
ਬਾਬਾ
ਫਿਰ ਉਹ ਵਪਾਰੀ ਨੇ ਆਖਿਆ ਵੀ ਮੇਰੇ ਨਾਲ ਚੱਲ।
ਕਾਕਾ ਫਿਰ ਤੂੰ
ਉਹਨੂੰ ਮਹਾਰਾਜ ਨੇ ਬਖਸ਼ ਦਿੱਤੀ, ਉਹ ਨਾਲ ਤੁਰਿਆ ਤੇ ਉਹ ਬੱਚਾ ਜਿਹੜਾ ਸੀ ਆਣ ਕੇ ਤੇ ਭੋਰਾ ਸਾਹਿਬ ਦੇ ਲਾ- ਲਾਗੇ ਖਲੋ ਗਿਆ, ਤੇ ਉੱਥੇ ਖਲੋਤੀ ਸੀ ਬੀਬੀ ਮਾ- ਇੱਕ ਮਾਤਾ ਬਾਬਿਆਂ ਦੀ ਦਾਦੀ ਸੀ ਜਾਂ ਦੂਜੀ, ਇਸ ਤਰ੍ਹਾਂ ਕਰਕੇ ਉਹ ਬੀਬੀ ਜਿਹੜੀ ਖਲੋਤੀ ਸੀ, ਤੇ ਉਹ ਬੀਬੀ ਨੇ ਗਾੜੀਓਂ ਆਖਿਆ ਵੀ ਬ- ਬਾਬੇ, ਉਹ ਵਪਾਰੀ ਨੇ ਵੀ ਬੀਬੀ ਜੀ ਬਾਬਿਆਂ ਦੇ ਦਰਸ਼ਨ ਕਰਨੇ ਆ। ਤੇ ਉਹਨੇ ਆਖਿਆ ਵੀ ਐ ਇਸ਼ਾਰੇ ਨਾਲ ਸਮਝਾਇਆ ਬੀਬੀ ਨੇ ਵੀ ਆ ਭੋਰੇ ਦੇ ਵਿੱਚ ਵੜ ਜਾ ਤੇ ਬਾਬਿਆਂ ਦੇ ਦਰਸ਼ਨ ਕਰਨੇ। ਉਹ ਜਿਹੜਾ ਭੋਰਾ ਸੀ, ਉਹ ਭੋਰੇ ਦੇ ਵਿੱਚੋਂ ਬਾਬੇ ਰਾਤ ਨੂੰ ਨਿਕਲਦੇ ਸੀ, ਦਿਨੇ ਨਹੀਂ ਨਿਕਲਦੇ। ਉਹ ਵਪਾਰੀ ਜਾ ਕੇ ਤੇ ਅੰਦਰ ਉਹਨੇ ਪੰਜ ਮੋਹਰਾਂ ਬਾਬਿਆਂ ਨੂੰ ਮੱਥਾ ਟੇਕ ਦਿੱਤਾ, ਤੇ ਬਾਬਿਆਂ ਨੇ ਗਾੜੀਓਂ ਕਿਹਾ ਵੀ ਪੰਜ ਸੌ ਮੋਹਰ ਤੂੰ ਸੁੱਖੀ ਸੀ ਜਦੋਂ ਡੁੱਬ ਕੇ ਮਰਨ ਲੱਗਾ ਹਾਂ, ਤੇ ਹੁਣ ਪੰਜ ਮੋਹਰਾਂ ਦੇਣਾ। ਤੇ ਉਹ ਵਪਾਰੀ ਜਿਹੜਾ ਸੀ ਉਹਨੇ ਫਿਰ ਆਖਿਆ ਵੀ ਇਹ ਬਾਬੇ ਇਹੋ ਹੀ ਆ। ਮੁੜ ਕੇ ਬਾਬਿਆਂ ਨੇ ਫਿਰ ਆ ਜਿਹੜਾ ਚੁੱਕ ਕੇ ਵਿਖਾਇਆ ਤੇ ਇੱਥੇ ਬਾਬਿਆਂ ਦੇ ਲਹੂ ਵਗਣ ਡਿਆ ਤੇ ਛੱਟ ਲੱਗੀ, ਉਦੋਂ ਕਿੱਲ ਖੋਭਿਆ ਬੇੜੇ ਦਾ।
ਉਹਨਾਂ ਆਪ
ਉਹਨੇ ਕਿਹਾ ਵੇਖ ਮੇਰੇ ਕਿ- ਕਿੱਲ ਖੋਭਿਆ ਬੇੜੇ ਬੇੜੇ ਤੇਰੇ ਦਾ, ਤੇ ਮੈਂ ਤੇਰਾ ਬੇੜਾ ਬੰਨੇ ਮਹਾਰਾਜ ਲਾਉਣ ਵਾਲਾ, ਤੇ ਬੇੜਾ ਤੇਰਾ ਬੰਨੇ ਲੱਗ ਗਿਆ, ਤੇ ਆ ਮੈਂ ਕਰ- ਮੇਰੀ ਨਿਸ਼ਾਨੀ ਆਈ, ਇੱਕ ਤੇ ਮੋਢਾ ਥੱਲੇ ਡਾਹਿਆ, ਉਹ 'ਚ ਤੇਰਾ ਕਿੱਲ ਖੁੱਭਿਆ, ਦੂਜੀ ਤੋਂ ਪੰਜ ਸੌ ਮੋਹਰ ਸੁੱਖੀ। ਉਹਨੇ ਉਸੇ ਵੇਲੇ ਕੱਢ ਕੇ ਪੰਜ ਸੌ ਮੋਹਰ ਬਾਬਿਆਂ ਨੂੰ ਦੇ ਦਿੱਤੀ। ਤੇਗ ਬਹਾਦਰ ਸਾਹਿਬ ਦੇ ਅਗਾੜੀ ਮੱਥਾ ਟੇਕਿਆ। ਉਹਨੇ ਆਖਿਆ, ਬਾਬਾ ਜੀ ਮੈਂ ਤੁਹਾਡਾ, ਮੇਰੇ ਤੇ ਕਿਰਪਾ ਰੱਖਿਓ, ਤੁਹਾਡਾ ਮੈਂ ਸੇਵਾਦਾਰ, ਤੁਹਾਡਾ ਮੈਂ ਕੂਕਰ ਆ, ਦਾਸ ਹਾਂ ਤੁਹਾਡਾ, ਦਾਸਾਂ ਦਾ ਦਾਸ ਹਾਂ, ਮੈਨੂੰ ਬਹੁਤ ਖੁਸ਼ੀ ਹੋਈ ਤੁਹਾਂ ਦਰਸ਼ਨ ਦੇ ਦਿੱਤੇ। ਤੇ ਤੇ ਫਿਰ ਉਹਨੇ ਬਾਹਰ ਨਿਕਲ ਕੇ ਲੋਕਾਂ ਨੂੰ ਦੱਸਣਾ ਸ਼ੁਰੂ ਕਰ ਦਿੱਤਾ, ਬਾਬਾ ਲਾ ਦਿਓ, ਬਾਬਾ ਲਾ ਦਿਓ, ਬਾਬਾ ਲਾ ਦਿਓ, ਵੀ ਬਾਬਾ ਲੱਭ ਲਿਆ ਉਸ ਸਮੇਂ ਦੀ ਬੋਲੀ ਦੇ ਨਾਲ। ਫਿਰ ਦੁਨੀਆ ਜਿਹੜੀ ਹੈ ਇੱਥੇ ਫਿਰ ਆਉਣ ਲੱਗ ਪਈ। ਫਿਰ ਉਹ ਬਾਈ ਮੰਜੀਆਂ ਵਾਲੇ ਤੇ ਭੱਜ ਗਏ। ਤੇ ਫਿਰ ਬਾਬਾ ਜੀ ਨੇ ਇੱਥੇ ਸਵੇਰੇ ਆਣ ਕੇ ਅੱਠ ਨੌ ਵਜੇ ਉਧਰੋਂ ਭੋਰਾ ਸਾਹਿਬ ਦੇ ਵਿੱਚੋਂ ਆਉਣਾ, ਉਹਨਾਂ ਨੇ ਆਪਣਾ ਕਰਕੇ ਜੋ ਸਰੀਰ ਦੇ ਨਾਲ ਬੰਦਗੀ ਕਰਨੀ ਜਾਂ ਮੈਂ ਇਸ਼ਨਾਨ ਕਰਨਾ। ਫਿਰ ਉਹ ਇੱਥੇ ਆਣ ਕੇ ਜਿੱਥੇ ਅੱਜ ਹੁਣ ਗ੍ਰੰਥੀ ਪਾਠ ਕਰਨ ਦਾ ਅੰਦਰ, ਇੱਥੇ ਆਣ ਕੇ ਬਾਬਾ ਜੀ ਫਿਰ ਬਹਿੰਦੇ ਸੀ ਦੋ ਘੰਟੇ। ਦੋ ਘੰਟੇ ਬਹਿ ਗਏ ਤੇ ਆਪ ਭਜਨ ਕਰਦੇ ਸੀ ਸੰਗਤ ਨਾਲ। ਸੰਗਤ ਉਦੋਂ ਸਮੇਂ ਦੇ ਨਾਲ ਐਸੀ ਹਿਸਾਬ ਦੀ। ਉਹ ਸੰਗਤ ਨੇ ਜਦੋਂ ਆਉਣਾ ਤੇ ਬਾਬਾ ਜੀ ਨੇ ਆਪਣੀ ਕੋਈ ਕਥਾ ਸੁਣਾਉਣੀ, ਕੋਈ ਮਹਾਰਾਜ ਦਾ ਭਜਨ ਸੁਣਾਉਣਾ। ਤੇ ਫਿਰ ਉਹ ਸੰਗਤ ਨੇ ਜਾ ਜਾਣਾ ਪਿੰਡਾਂ ਦੇ ਵਿੱਚ, ਉਹਨਾਂ ਸਾਰਿਆਂ ਨੇ ਦੱਸ ਦਿੱਤਾ ਵੀ ਗੁਰੂ ਤੇਗ ਬਹਾਦਰ ਜਿਹੜੇ ਨੇ ਉਹ ਗੁਰੂ ਨੇ, ਹਾਜ਼ਰ ਆ ਉੱਥੇ ਦਰਬਾਰ ਸਾਹਿਬ। ਤੇ ਫਿਰ ਸੰਗਤ ਆਉਂਦੀ ਰਹੀ, ਜਾਂਦੇ ਰਹੀ। ਬਾਬੇ ਫਿਰ ਫਿਰ ਪਰਲੋਕ ਚੇਲਾ ਮਾਰ ਗਏ ਤੇ ਉਹ ਲੋਕਾਂ ਤੋਂ ਜਰਾ ਓਹਲੇ ਹੋ ਗਏ ਨੇ, ਵਿਖਾਲੀ ਨਹੀਂ ਦਿੰਦੇ ਤੇ ਸਾਨੂੰ ਇਹ ਸਾਡੇ ਸਾਡੇ ਨਾਲ ਬੋਲਦੇ, ਪਰ ਗੁਰੂ ਹਰ ਥਾਂ ਤੇ ਹਾਜ਼ਰ ਨੇ। ਹੁਣ ਆਪਾਂ ਇੱਥੇ ਖਲੋਤੇ ਹਾਂ, ਗੁਰੂ ਤੇਗ ਬਹਾਦਰ ਇੱਥੇ ਵੀ ਹਾਜ਼ਰ ਆ, ਸਾਡੀਆਂ ਬਾਡੇ ਭਜਨ ਸੁਣਨ ਡਏ ਨੇ ਉਹ। ਪਰ ਅਸੀਂ ਐਡੇ ਪਾਪੀ ਹਾਂ, ਉਹ ਸਾਨੂੰ ਦਰਸ਼ਨ ਨਹੀਂ ਦਿੰਦੇ ਤੇ ਨਾ ਉਹਨਾਂ ਨੇ ਸਾਨੂੰ ਪਾਪੀਆਂ ਨੂੰ ਦੇਣੇ ਆ। ਅਸੀਂ ਜਿਸ ਤਰ੍ਹਾਂ ਸਮੁੰਦਰ ਦਾ ਪਾਣੀ ਡੂੰਘਾ ਹੈ, ਉਸ ਤਰ੍ਹਾਂ ਅਸੀਂ ਬਦੀਆਂ ਨਾਲ, ਝੂਠ ਨਾਲ, ਚੋਰੀਆਂ ਜਾਰੀਆਂ ਨਾਲ ਤੇ ਆ ਐਸੀਆਂ ਵੈਸੀਆਂ ਗੱਲਾਂ ਨਾਲ ਸਾਡਾ ਢਿੱਡ ਭਰਿਆ ਆ, ਅਸੀਂ ਇੰਨੇ ਪਾਪੀ ਆ ਤੇ ਤਦ ਗੁਰੂ ਸਾਨੂੰ ਦਰਸ਼ਨ ਨਹੀਂ ਦਿੰਦਾ। ਪਰ ਫਿਰ ਸਾਨੂੰ ਪਤਾ ਹੈ ਵੀ ਗੁਰੂ ਮਹਾਰਾਜ ਮੌਜੂਦ ਨੇ, ਹਾਜ਼ਰ ਨੇ। ਇਸ ਕਰਕੇ ਅਸੀਂ ਇੱਥੇ ਮੱਥਾ ਟੇਕਦੇ ਹਾਂ ਤੇ ਦਰਸ਼ਨ ਮਹਾਰਾਜ ਦੇ ਭੋਰਾ ਸਾਹਿਬ ਵਿੱਚ ਕਰਕੇ ਦੇਣਾ। ਇੰਨੀ ਭਗਤੀ ਵੀ ਬਾਬੇ ਕਰਦੇ ਰਹੇ ਕਿ ਤੇ ਮੁੜ ਕੇ ਬਾਬੇ ਲੱਭੇ ਤੇ ਬਾਬਾ ਜੀ ਜਿਹੜੇ ਨੇ ਉਹਨਾਂ ਨੇ ਫਿਰ ਤੜਕੇ ਜਾਣਾ ਆ ਆਪਣਾ ਗੜਵਾ ਲੈ ਕੇ ਜੰਗਲ ਜੁੰਗਲ ਨੂੰ ਹੋ ਕੇ ਆਣ ਕੇ ਇਸ਼ਨਾਨ ਕਰਨਾ ਤੇ ਭੋਰਾ ਸਾਹਿਬ 'ਚ ਹੀ ਵੜ ਜਾਣਾ ਤੇ ਬੰਦਗੀ ਕਰਦੇ ਰਹਿਣਾ ਆ। ਤੇ ਉਹਨੇ ਯਾਦ ਕੀਤਾ ਅੰਦਰਲੀ ਰੂਹ ਦੇ ਨਾਲ ਤੇ ਫਿਰ ਮਹਾਰਾਜ ਉੱਥੇ ਚਲੇ ਗਏ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਨੇ ਹਾਜ਼ਰ ਨੇ, ਇਹ ਇੱਥੇ ਵੀ ਹਾਜ਼ਰ ਨੇ ਤੇ ਇਹ ਖਿਣ ਖਿਣ ਵਿੱਚ ਹਵਾ ਦੇ ਵਿੱਚ ਪਰਲੋਕ ਨੇ। ਤੇ ਇਹ ਇਹਨਾਂ ਦੇ ਜਿੰਨੇ ਗੁਰਦੁਆਰੇ ਨੇ ਪੰਜਾਬ ਦੇ ਵਿੱਚ, ਇੱਕ ਗੁਰੂ ਤੇਗ ਬਹਾਦਰ ਭੋਰਾ ਸਾਹਿਬ ਚ ਵੀ ਨੇ, ਇੱਕ ਜਿੰਨੇ ਵੀ ਪੰਜਾਬ ਦੇ ਵਿੱਚ ਗੁਰਦੁਆਰੇ ਨੇ ਨੌਵੇਂ ਪਾਤਸ਼ਾਹ ਦੇ, ਉੱਥੇ ਵੀ ਥਾਂ ਥਾਂ ਤੇ ਹਾਜ਼ਰ ਨੇ। ਇੱਕ ਗੁਰਦੁਆਰਾ ਰਾਜਸਥਾਨ ਦੇ ਵਿੱਚ ਆ, ਜਦੋਂ ਬਾਬਾ ਜੀ ਜਾਣਦਾ ਸੀ ਇੱਕ ਵਾਰ ਦਿੱਲੀ ਵਾਲੇ ਨੂੰ, ਤੇ ਜਦੋਂ ਦਿੱਲੀ ਆ ਉਹਨੇ ਅਗਲੇ ਬੰਨੇ ਇੱਕ ਮਿਲਿਆ ਵਾ ਰਾਜਸਥਾਨ ਦੇ ਵਿੱਚ ਉਹਨਾਂ ਨੂੰ ਬੰਦਾ, ਉਹਨੇ ਆਖਿਆ ਬਾਬਾ ਜੀ ਆਓ ਜਲ ਪਾਣੀ ਛਕੋ ਬਹੋ। ਬਾਬਿਆਂ ਨੇ ਆਖਿਆ ਵੀ ਨਹੀਂ, ਕਿਤੇ ਫੇਰ ਵੇਖਾਂਗੇ, ਗੇੜਾ ਮਾਰਾਂਗੇ। ਤੇ ਉਹਨੇ ਆਖਿਆ ਵੀ ਮਹਾਰਾਜ ਤੁਸੀਂ ਇਹ ਗੱਲ ਜਿਹੜੀ ਵਚਨ ਕੀਤਾ ਤੇ ਉਹਨੂੰ ਪੁਗਾਉਣਾ ਆ ਆਪਾਂ। ਤੇ ਉਹ ਮਹਾਰਾਜ ਜਿਹੜੇ ਨਵੇਂ ਪਾਤਸ਼ਾਹ ਨੇ, ਇਹਨਾਂ ਉਹਦਾ ਰਾਜਸਥਾਨ ਦੇ ਵਿੱਚ ਗੁਰਦੁਆਰਾ ਆ, ਉੱਥੇ ਉਹਨੇ ਬਾਬਿਆਂ ਨੇ ਆਖਿਆ ਵੀ ਹੁਣ ਨਹੀਂ ਅਸੀਂ ਤੇਰੇ ਕੋਲ ਰਹਿਣਾ, ਤੇ ਅਸੀਂ ਤੇਰੇ ਕੋਲ ਫੇਰ ਰਵਾਂਗੇ, ਕਿਤੇ ਆਉਂਦੇ ਆਉਂਦੇ ਰਵਾਂਗੇ। ਤੇ ਆਂਦਾ ਬਾਬਾ ਜੀ ਤੁਹਾਨੂੰ ਆ ਪੈਲੀ ਦਿੱਤੀ, ਇੱਥੇ ਆਪਣਾ ਪੜਾਅ ਲਾਓ ਤੇ ਇੱਥੇ ਸੁੱਖ ਲਓ ਰਹੋ। ਉਹ ਥਾਂ ਹੀ ਪੂਰਾ ਅੱਧਾ ਕਿੱਲਾ ਲਾ ਲਓ, ਕਿੱਲਾ ਹੋਣਾ ਆ। ਵੇਖਿਆ ਮੈਂ ਮੈਂ ਉਹੀ ਵਚਨ ਕਰਦਾ ਆ ਵੀ ਜਿਹੜਾ ਖੁਦ ਵੇਖਿਆ ਤੇ ਡਿੱਠਿਆ ਜਾਂ ਪਾਇਆ।
ਵੀ ਲੋਕ ਆ, ਆਪਾਂ ਸਮੁੰਦਰ ਦੇ ਪਾਣੀ ਵਾਂਗੂ ਢਿੱਡ ਸਾਡਾ ਭਰਿਆ ਆ ਨਿੰਦਿਆ ਚੁਗਲੀ ਦੇ ਨਾਲ, ਨਿੱਕੀਆਂ ਮੋਟੀਆਂ ਚੋਰੀਆਂ ਦੇ ਨਾਲ, ਬਣਾਉਟੀ ਯਾਰੀਆਂ ਦੇ ਨਾਲ, ਤੇ ਸਾਡਾ ਢਿੱਡ ਜਿਹੜਾ ਸਮੁੰਦਰ ਵਾਂਗੂ ਗਲਤੀਆਂ ਦਾ ਭਰਿਆ ਆ। ਇਸ ਕਰਕੇ ਅਸੀਂ ਤੇ ਮਹਾਰਾਜ ਗੁਰੂ ਤੇਗ ਬਹਾਦਰ ਨੂੰ ਹਾਜ਼ਰ ਸਮਝਦੇ ਹਾਂ ਕਿ ਮਹਾਰਾਜ ਦੇ ਸਰੀਰ ਨੂੰ ਤੰਦਰੁਸਤੀ ਦੇ, ਪਰਿਵਾਰ ਨੂੰ ਤੰਦਰੁਸਤੀ ਦੇ ਤੇ ਆਪਣੇ ਨਾਮ ਨਾਲ ਚੱਲਣ ਗਿਆ। ਤੇ ਇਹੋ ਸਾਡਾ ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਬਾਬਾ ਜੀ ਨੇ ਬਾਬਾ ਬਕਾਲਾ ਸਾਹਿਬ ਜੀ ਦਾ ਸਾਰਾ ਇਤਿਹਾਸ ਤੁਹਾਨੂੰ ਰੂਬਰੂ ਇਸ ਵੀਡੀਓ ਦੁਆਰਾ ਦੱਸਿਆ ਗਿਆ ਹੈ। ਸੋ ਮੇਰੇ ਵੀਰ ਭੈਣ ਭਰਾ ਛੋਟੇ ਵੱਡੇ, ਸੋ ਇਹ ਸੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਪ ਸਥਾਨ, ਜਿੱਥੇ ਬਾਬਾ ਜੀ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭਗਤੀ ਕੀਤੀ ਸੀ।
ਭਗਤੀ ਕੀ।
ਸੋ ਉੱਥੋਂ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ, ਹਰ ਇੱਕ ਦੀ ਆਸ ਮੁਰਾਦ ਇੱਥੇ ਪੂਰੀ ਹੁੰਦੀ ਹੈ। ਸੋ ਬਾਬਾ ਜੀ ਨੇ ਅੱਜ ਰੂਬਰੂ ਤੁਹਾਨੂੰ ਇੱਥੋਂ ਦਾ ਇਤਿਹਾਸ ਰੂਬਰੂ ਕੀਤਾ ਵਾ। ਸੋ ਮੇਰੇ ਵੀਰ ਭੈਣ ਭਰਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਤੇ ਜ਼ਰੂਰ ਕਰਿਓ। ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਨੇ ਆਪਣੀ ਆਸਾਂ ਮੁਰਾਦਾਂ ਲੈ ਕੇ, ਹਰ ਇੱਕ ਦੀ ਆਸ ਮੁਰਾਦ ਇੱਥੇ ਪੂਰੀ ਹੁੰਦੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਗੁਰਦੁਆਰਾ ਬਾਬਾ ਬਕਾਲਾ ਸਾਹਿਬ।
ਸਾਹਿਬ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਥਿਤ ਹੈ।
ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭਗਤੀ ਕੀਤੀ ਸੀ ਭੋਰਾ ਸਾਹਿਬ ਵਿੱਚ। ਸੋ ਦੂਰ ਦੂਰ ਸੰਗਤਾਂ ਇੱਥੇ ਦਰਸ਼ਨ ਮੇਲੇ ਕਰਨ ਆਉਂਦੀਆਂ ਨੇ, ਆਪਦੀਆਂ ਆਸਾਂ ਮੁਰਾਦਾਂ ਇੱਥੇ ਬਾਬਾ ਜੀ ਅੱਗੇ ਕਰਦੀਆਂ ਨੇ ਤੇ ਹਰ ਇੱਕ ਦੀ ਆਸ ਮੁਰਾਦ ਇੱਥੇ ਪੂਰੀ ਹੁੰਦੀ ਆ। ਸੋ ਹੋਰ ਵੀ ਬਾਬਾ ਜੀ ਦੇ ਨਾਲ ਰੂਬਰੂ ਤੁਹਾਨੂੰ ਗੱਲਬਾਤ ਕੀਤੀ, ਉਹਨਾਂ ਨੇ ਤੁਹਾਨੂੰ ਇਤਿਹਾਸ ਬਾਰੇ ਥੋੜਾ ਬਹੁਤਾ ਦੱਸਿਆ। ਸੋ ਠੀਕ ਆ, ਹੁਣ ਆਪਾਂ ਚੱਲਦੇ ਹਾਂ। ਸੋ ਵੀਡੀਓ 'ਚ ਬਣੇ ਰਹੋ। ਇਹ ਸੀ ਇੱਥੋਂ ਦਾ ਇਤਿਹਾਸ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਬਾਬਾ ਬਕਾਲਾ ਸਾਹਿਬ ਦਾ। ਸੋ ਆਪਾਂ ਚੱਲਦੇ ਹਾਂ ਹੁਣ ਅੱਗੇ। ਸੋ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਦਰਸ਼ਨ ਮੇਲੇ ਕਰਕੇ।
ਬਹੁਤ ਲੱਗਿਆ
ਸੋ ਵੀਡੀਓ 'ਚ ਜੇ ਇੱਦਾਂ ਦਾ ਤੁਹਾਡੇ ਕੋਲ ਲਫ਼ਜ਼ ਕਿਹਾ ਵੀ ਦਿੱਤਾ ਗਿਆ ਹੋਏ, ਸੋ ਪਲੀਜ਼ ਮਾਫੀ ਦੇ ਦਿਓ।
ਭੁੱਲ ਚੁੱਕ ਮਾਫ, ਬਣੇ ਰਹੋ ਵਲੋਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।